ਉੱਠੋ। ਚਲੋ। ਕੀ ਨਾਂ ਸੀ ਬੱਚੇ ਦਾ? ਨਾਮ ਕੀ ਹੈ? ਰਕੇਸ਼। ਰਕੇਸ਼ ਜੀ, ਉਹ ਰਕੇਸ਼, ਰਕੇਸ਼ ਜੀ, ਕੀ ਗੱਲ, ਗੁੱਸੇ ਹੋਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਉਧਰ ਹੀ ਲਾਈਟ ਸਿੱਧੇ ਦੁਬਾਰਾ ਕਹਿੰਦੇ ਭਾਈ ਭਾਜੀ
ਰਕੇਸ਼ ਜੀ, ਕੀ ਹਾਲ ਹੈ?
ਕੀ ਹਾਲ?
ਅੰਦਰ ਜਾ ਕੇ।
ਠੀਕ ਹੈ ਜੀ।
ਸਿਹਤਾਂ ਠੀਕ ਨੇ?
ਹਾਂਜੀ।
ਅੱਛਾ ਜੀ। ਰਕੇਸ਼ ਜੀ, ਇੱਥੇ
ਅੰਦਰ ਹਾਂ, ਇੱਧਰੋਂ ਦੀ ਘੁੰਮ ਕੇ ਨਾ।
ਉਹ ਅੱਗੇ ਜਾਣਾ ਪੈਣਾ ਵਾ।
ਹਾਂ, ਮੇਰੇ ਸੱਟ ਜਿਹੀ ਲੱਗੀ ਹੈ।
ਕੀ ਗੱਲ, ਕੀ ਹੋਈ ਹੈ? ਸੱਟ ਲੱਗੀ ਆ?
ਹਾਂ, ਲੱਤ ਤੇ।
ਅੱਛਾ ਜੀ, ਕੋਈ ਨਹੀਂ, ਬਾਬਾ ਜੀ ਨੇ ਬਖਸ਼ ਕਰ ਦੇਣੀ ਆਪਾਂ ਨੂੰ, ਆਪਾਂ ਠੀਕ ਹੋ ਜਾਣਾ।
ਅੱਛਾ।
ਕਿ ਜੀ ਇੱਥੇ ਇੱਧਰ ਕਿੱਦਾਂ ਰਹਿ ਰਿਹਾ ਤੂੰ?
ਮੈਂ ਠੀਕ ਹੈ।
ਮੁਸ਼ਕਲ ਨਹੀਂ ਆਉਂਦੀ ਕਿੱਦਾਂ ਲਾਗੇ? ਕਿੰਨੀ ਗੰਦਗੀ ਹੈਗੀ ਹੈ।
ਨਹੀਂ ਨਹੀਂ, ਠੀਕ ਹੈ।
ਸਾਫ਼ ਸਫਾਈ ਨਹੀਂ ਨਾ ਕਰੀ।
ਬਹੁਤ ਹੀ ਉਹ ਮੰਦੇ ਹਾਲਾਤ ਬੈਠਾ ਹੈ ਇੱਥੇ ਵੀ ਬਹੁਤ। ਤੂੰ ਇਹਦੀ ਤੁਸੀਂ ਲਾਗੇ ਸਫਾਈ ਕਿਉਂ ਨਹੀਂ ਕਰਵਾਉਂਦੇ ਜੀ?
ਭਾਈ ਅੰਦਰ ਹੀ ਨਹੀਂ ਆਉਣ ਦਿੰਦਾ ਕਿਸੇ ਨੂੰ, ਕਹਿੰਦਾ ਪਿਆ ਰਹਿਣ ਦੋ ਜੋ ਪਿਆ।
ਹੈ ਰਕੇਸ਼?
ਹਾਂ।
ਆਹ ਦਿਖਾਓ, ਛੋਟ ਲੈ।
ਇਹ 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 ਮੁਸ਼ਕਲ ਨਹੀਂ ਆਉਂਦੀ ਇਹਦਾ
ਲਾਈਟਾਂ ਅੰਦਰ ਬੰਦ ਖਰਾਬ ਕੀਤੀਆਂ ਨੇ ਪੱਖਾ
ਕਿ ਪੱਖਾ ਵੀ ਨਹੀਂ ਲਾਇਆ
ਛੱਤ ਪਿੱਛੇ ਦਾ ਸਾਧਨ ਲੈ।
ਹਾਂਜੀ।
ਇਹ ਤਾਂ ਹਿੱਲਣ ਨਹੀਂ ਦਿੰਦਾ, ਕਿਸੇ ਨੂੰ ਆਉਣ ਨਹੀਂ ਦਿੰਦਾ ਅੰਦਰ, ਕੁਛ ਨਹੀਂ ਕਰਨ ਦਿੰਦਾ।
ਹੈ।
ਇਹ ਤਾਂ ਬਸ ਇਸ ਤਰ੍ਹਾਂ ਹੀ ਲੇਟਿਆ ਹੀ ਰਹਿਣਾ ਹੈ। ਬੜੀ ਮੁਸ਼ਕਲ ਹੋਈ ਪਈ।
ਕਿ ਜੀ ਚਲੋ ਫਿਰ ਆਪਾਂ ਇਲਾਜ ਕਰਾਈਏ ਅੱਜ,
ਕਿੱਥੇ?
ਜਿੱਥੇ ਤੁਸੀਂ ਹੁਕਮ ਕਰੋਗੇ।
ਨਹੀਂ, ਠੀਕ ਹੈ, ਮੈਂ ਇੱਥੇ ਘਰੇ ਹੀ।
ਨਹੀਂ, ਘਰੇ ਤੇ ਫਿਰ ਆ ਜਾਣਾ ਆਪਾਂ।
ਨਹੀਂ ਨਹੀਂ।
ਆਪਾਂ ਆਉਣ ਜਾਣ ਹੀ ਕਰਨਾ, ਹਸਪੀਟਲ ਜਾਣਾ।
ਕਿੱਥੇ ਤੱਕ? ਨਹੀਂ ਨਹੀਂ, ਮੈਂ ਤਾਂ ਨਹੀਂ ਜਾ ਸਕਦਾ।
ਇਹ ਫੜ,
ਕਿੱਥੇ ਜਾਣਾ ਤੁਸੀਂ ਦੱਸੋ?
ਨਹੀਂ ਨਹੀਂ, ਮੈਂ ਤਾਂ ਘਰੇ ਠੀਕ ਹੈ, ਮੇਰੇ ਤੇ ਲੱਤ।
ਉਹ ਉਹੀ ਕਰਾਉਣ ਚੱਲੇ ਆਪਾਂ।
ਇਹ ਵੀ ਫੜ ਯਾਰ।
ਆਪਾਂ ਲੱਤ ਹੀ ਠੀਕ ਕਰਾਉਣੀ ਬਸ। ਲੱਤ।
ਉਹ ਨਹੀਂ ਨਹੀਂ, ਲੱਤ ਤੇ ਤੇ ਟਰੱਕ ਵੱਜਿਆ ਨਾ।
ਉਹ ਟਰੱਕ ਵਾਲੇ ਨੂੰ ਵੀ ਫੜ ਲਿਆ ਸੀ, ਟਰੱਕ ਵਾਲੇ ਨਾਲ ਵੀ ਗੱਲ ਹੋ ਗਈ ਹੈ।
ਉਹ ਨਹੀਂ, ਟਰੱਕ ਦੀ ਨਹੀਂ।
ਉਹ ਮੇਰੀ ਗੱਲ ਹੋ ਗਈ ਉਹਨਾਂ ਨਾਲ, ਉਹ ਕਹਿੰਦੇ ਨੇ ਕਿ ਇਹਦਾ ਤੁਸੀਂ ਜਿੰਨਾ ਖਰਚਾ ਵਾ ਤੁਹਾਨੂੰ ਕੈਸ਼ ਮਿਲ ਜਾਏਗਾ ਤੇ ਉਹਦਾ ਇਲਾਜ ਕਰਵਾਓ, ਠੀਕ ਹੈ?
ਹੂੰ।
ਤੂੰ ਮੇਰਾ ਭਰਾ ਵਾ ਔਰ ਮੈਂ ਤੇਰੇ ਨਾਲ ਹਮੇਸ਼ਾ ਖੜਾ ਰਹਾਂ ਸਾਰੀ ਉਮਰ। ਤੂੰ ਮੈਨੂੰ ਪਛਾਣਿਆ ਨਹੀਂ ਆ ਕਿ ਤੂੰ ਸੱਚੀ ਨਹੀਂ ਪਛਾਣਿਆ ਮੈਨੂੰ?
ਮੇਰੀ ਗੱਲ ਸੁਣੋ, ਮੈਂ ਗੱਡੀ ਲੈ ਕੇ ਆਇਆ ਥੋੜੀ ਬੈਕ।
ਹਾਂ, ਤੂੰ ਸੱਚੀ ਨਹੀਂ ਪਛਾਣਿਆ ਮੈਨੂੰ? ਉਹ ਯਾਰ, ਆਪਾਂ ਤੇ ਇਕੱਠੇ ਤੇ ਰਹੇ। ਤੂੰ ਪੁਲਿਸ 'ਚ ਭਰਤੀ ਨਹੀਂ ਸੀ ਤਾਂ ਫਿਰ ਲੈ ਫਿਰ ਤੂੰ ਮੇਰਾ ਭਰਾ ਵਾ।
ਆ ਚੰਡੀਗੜ੍ਹ ਇੱਕ ਸੌ ਤੇਈ ਦੋ ਸੌ ਦੋ।
ਆਪਾਂ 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 ਹੁਣੇ ਆ ਬੇਨਤੀ ਕਰ ਦੇਣੀ ਆ।
ਦਲਜੀਤ ਕੋ ਰਾਮੇ ਬੂਟੇ ਦਲਜੀਤ ਵਾਲੇ ਅਹ, ਗੁਰਦੁਆਰਾ ਥਾਣੇ 'ਚ।
ਲਓ ਲਓ ਲਓ। ਹਾਂ, ਦੇਖੋ ਵਾਹਿਗੁਰੂ ਜੀ, ਤੁਹਾਡੇ ਸੰਯੋਗ ਨਾਲ, ਤੁਹਾਡੇ ਸੰਯੋਗ, ਤੁਹਾਡੇ ਸਾਥ ਨਾਲ ਹੀ ਹੈ ਜੀ।
ਇਹਨੂੰ ਫੜੋ।
ਉੱਥੇ ਉੱਥੇ ਤੁਹਾਡੇ ਸੰਯੋਗ ਸੰਯੋਗ ਔਰ ਸਾਥ ਨਾਲ ਹੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਇਹ ਰਕੇਸ਼ ਭਾਜੀ ਆਪਣੇ ਠੀਕ ਹੋ ਗਏ, ਪ੍ਰਸ਼ਾਸਨ ਦੀ ਡਿਊਟੀ ਤੇ ਫੇਰ ਚੜਨ ਤੁਹਾਡੇ ਸਾਥ ਨਾਲ।
ਵੀਹ ਛੇ ਚੁਰਾਨਵੇਂ, ਵੀਹ ਛੇ ਚੁਰਾਨਵੇਂ ਨੂੰ ਐਸਐਸਪੀ ਗੇਟ ਟਾਈਮ ਤੇ।
ਕੁਝ ਨਹੀਂ ਹੈ। ਹਾਂ, ਕਿਆ ਬਾਤ ਹੈ, ਕਿਆ ਪਛਾਣ ਲਿਆ ਮੈਨੂੰ? ਉੱਠ ਫਿਰ ਆਪਾਂ ਦੋ ਮਿੰਟ ਉੱਠ, ਸਿੱਧੇ ਹੋ ਪਈਏ। ਉੱਠ ਮੇਰਾ ਭਰਾ, ਉੱਠ ਉੱਠ, ਮਾਰ ਛਾਲ ਕੇ ਸਿੰਘ।
ਨਹੀਂ ਉੱਠ, ਮੇਰੇ ਗੋਡਾ ਗੋਡਾ ਤੇ ਪੈਰ ਟੁੱਟਿਆ ਹੈ।
ਅੱਛਾ, ਦਿਖਾਈ ਮੈਨੂੰ, ਦਿਖਾਈ। ਚੁੱਕੀ ਚੁੱਕੀ ਜਾਈ, ਚੁੱਕ ਅੱਛਾ, ਚੁੱਕ
ਚੁੱਕੋ ਚੁੱਕੋ, ਆਪੇ ਆਪੇ ਚੁੱਕਦੇ ਆ। ਚੁੱਕੋ ਚੁੱਕੋ ਚੁੱਕੋ।
ਨਹੀਂ ਨਹੀਂ।
ਚੁੱਕੋ ਜਾਈ। ਉਹ ਤੁਹਾਡੀ ਇਹ ਕੰਮ ਖਰਾਬ ਹੋਇਆ ਪਿਆ।
ਨਹੀਂ ਨਹੀਂ, ਹੈ ਠੀਕ ਹੈ।
ਹੂੰ ਹੂੰ।
ਉੱਥੇ ਮੈਂ ਸਟ੍ਰੈਚਰ ਰੱਖਿਆ।
ਓਕੇ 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 ਓਕੇ। ਵਾਹਿਗੁਰੂ ਜੀ, ਤੁਸੀਂ ਹਾਲਾਤ ਵੇਖੋ ਕਿ ਕੇਸਾਂ ਨੂੰ ਵਾਹੁਣ ਵਾਸਤੇ ਵੀ ਬੜੀ ਦਿੱਕਤ ਆ ਗਈ।
ਆਹ ਟੁੱਟ ਗਿਆ ਸੀ।
ਕੇਸ ਵੀ ਖਰਾਬ ਹੋ ਗਏ ਮੇਰੇ ਵੀਰ ਦੇ।
ਤੇ ਇਸ਼ਨਾਨ ਕੀਤੇ ਨੂੰ ਪਤਾ ਨੀ ਕਿੰਨਾ ਚਿਰ ਹੋ ਗਿਆ। ਨੌਵਾਂ ਦੇ ਹਾਲ ਤੁਸੀਂ ਦੇਖ ਲਓ।
ਨਹੀਂ, ਠੀਕ ਹੈਗਾ ਵਾ, ਉੱਥੇ ਹਸਪਤਾਲ ਕੀ ਕਰਨ ਜਾਣਾ ਉੱਥੇ।
ਉਹ ਉਹ ਕੋਈ ਗੱਲ ਨਹੀਂ, ਆਪਾਂ ਦੋਵੇਂ ਭਰਾ ਬਹਿੰਦੇ ਬੈਠੇ ਆ ਕਿਤੇ ਬੈਠ ਕੇ ਆਪਣੇ ਦਿਲ ਦੀਆਂ ਦੋਵੇਂ ਗੱਲ ਬੈਠਾਂਗੇ, ਸ਼ੇਅਰ ਕਰਾਂਗੇ। ਭਰਾ, ਕਿੰਨੇ ਚਿਰ ਬਾਅਦ ਮਿਲੇ ਆ ਆਪਾਂ? ਵਾਧੂ ਚਿਰ ਹੋ ਗਿਆ ਮਿਲੇ ਨਹੀਂ ਆ। ਕਿ ਕਿੰਨਾ ਕਦੋਂ ਮਿਲਿਆ ਆ ਪਤਾ?
ਵੀਹ ਵੀਹ ਛੇ ਚੁਰਾਨਵੇਂ।
ਚੇਤਾ ਕਰ। ਵੀਹ ਛੇ ਚੁਰਾਨਵੇਂ। ਤੇ ਹੁਣ ਕੀ ਆ?
ਦੋ ਦੋ ਸੈਕਟਰ ਪੰਜਾਹ।
ਆ ਤੇ ਹੁਣ ਕੀ ਆ? ਹੁਣ ਤਾਂ ਪੱਚੀ ਆ ਗਈ।
ਤੇ ਬਠਿੰਡੇ।
ਹੁਣ ਤਾਂ ਪੱਚੀ ਆ ਗਈ। ਉੱਠ ਕੇ ਤੇ ਬਹਿ, ਗੱਲਬਾਤ ਕਰੀਏ ਆਪਾਂ।
ਉੱਠ ਕੇ ਛੇ।
ਉੱਠ ਕੇ ਬਹਿ, ਉੱਠ ਕੇ ਬਹਿ, ਕੋਈ ਨਹੀਂ, ਕੋਈ ਨਹੀਂ ਆਇਆ। ਕਾਇਮ ਹੈ ਸ਼ੇਰਾ ਦਾ। ਉੱਠ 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 ਉੱਠ, ਚੱਲ ਹੋਇਆ ਕਾਇਮ। ਵਾਹਿਗੁਰੂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਤੁਹਾਡੀਆਂ ਹੀ ਦੁਆਵਾਂ ਨੇ, ਇਹ ਦੁਆਵਾਂ ਨਾਲ ਹੀ ਸ਼ੇਰ ਨੇ ਤੁਰ ਕੇ ਵਾਪਸ ਆਉਣਾ ਜੀ।
ਹਾਂ, ਦੱਸੋ।
ਪਲੀਜ਼ ਵੀਡੀਓ ਵੱਧ ਤੋਂ
ਉੱਠ ਜਾ, ਉੱਠ ਜਾ, ਸਿੱਧਾ ਹੋ ਕੇ ਬਹਿ।
ਕਿੱਥੇ ਉੱਠ ਕੇ ਬਹਿ ਜਾ?
ਵੱਧ ਸ਼ੇਅਰ ਕਰਿਓ ਕਿ ਜੋ ਕਿ ਇਹ ਬੱਚਾ ਆਪਣੇ ਪਰਿਵਾਰ 'ਚ ਵਾਪਸ ਆਵੇ।
ਐਸਾ ਸਿੱਧਾ ਹੋ, ਲੱਤਾਂ ਥੱਲੇ ਕਰ, ਲੱਤਾਂ ਥੱਲੇ ਕਰ ਮੇਰਾ ਭਾ।
ਹੈਂ?
ਮੰਜੇ ਤੋਂ ਥੱਲੇ ਕਰ ਲੱਤਾਂ।
ਚਲੋ ਉੱਠ ਉੱਠ, ਕਾਇਮ ਹੋ ਸਿੱਧਾ। ਕੀ ਹੋਇਆ? ਕੁਝ ਨਹੀਂ ਹੋਇਆ। ਭਰਤੀ ਆਪਾਂ ਹੋਏ ਆ, ਮੁੜ ਕੇ ਮੁਸ਼ਕਲਾਂ ਆ ਗਈਆਂ। ਆਓ ਉੱਠ ਮੇਰਾ ਸ਼ੇਰ ਪੁੱਤ, ਚਲੋ ਉੱਠ
ਕਰ ਨਹੀਂ ਦਿੰਦਾ ਤੇ ਕੋਈ ਸਾਫ ਸਫਾਈ ਕੁਛ ਨਹੀਂ ਕਰਨ ਦਿੰਦਾ
ਉੱਠ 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 ਉੱਠ, ਉੱਠ। ਰਕੇਸ਼, ਇੱਧਰ ਆ, ਗੱਲ
ਪੇਪਰਾਂ 'ਤੇ ਕੀ ਲਿਖਿਆ ਹੋਇਆ?
ਹੈ।
ਕਰਨੀ ਹੈ।
ਪੇਪਰਾਂ 'ਤੇ ਲਿਖਿਆ ਹੋਇਆ ਕੁਛ?
ਪਤਾ ਨਹੀਂ ਕੀ ਕੁਛ ਲਿਖਿਆ ਹੈ, ਕੋਈ ਸਮਝ ਨਹੀਂ ਆਉਂਦੀ।
ਕੋਈ ਨਹੀਂ, ਕੋਈ ਨੀ, ਕੋਈ ਨੀ। ਰਕੇਸ਼ ਨੂੰ ਐ, ਉੱਠ ਰਕੇਸ਼, ਚਲ ਆਪਾਂ ਪਹਿਲਾਂ ਬਾਹਰ ਬੈਠੇ ਥੋੜਾ ਚਾਹ ਪਾਣੀ ਪੀਏ ਨਾਲ। ਉੱਠ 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 ਉੱਠ, ਉੱਠ।
ਚਾਹ ਬਣਾਇਆ, ਚਾਹ ਬਣਾਇਆ,
ਇੱਥੇ ਬਹਿ ਜੰਨੇ ਆ।
ਉਹ ਨਹੀਂ ਸਮਝੀ ਦੀ ਗੱਲ, ਆਪਾਂ ਦੋਵਾਂ ਗੱਲਬਾਤ ਕਰਨੀ ਕੋਈ।
ਪੁੱਛ ਚਾਹ ਪਾਣੀ।
ਮੇਰੇ ਕੋਲ ਤੁਰਿਆ ਨਹੀਂ ਨਾ ਜਾਣਾ।
ਮੈਂ ਚੱਕ ਲੈਣਾ, ਚੱਕ ਲੈਂਦੇ ਆ।
ਉਹ ਮੈਂ ਆਵੇ ਆਵੇ ਸਿੰਘ ਆਵੇ ਤੇ ਇਹ ਵੀ ਭਰਤੀ ਹੋਣਾ, ਤੂੰ ਨਾਲ ਦੇ ਨੌਲੇਜ ਕਿੱਦਾਂ ਭਰਤੀ ਹੋਣਾ।
ਬਾਬਾ ਜੀ ਚਾਹ ਪਾਣੀ ਪੁੱਛ, ਪਾਪਾ ਜੀ ਚਾਹ ਪਾਣੀ ਪੁੱਛ।
ਉੱਠ ਮੇਰਾ ਪੁੱਤ।
ਹੈਂ?
ਭਾਈ, ਤੁਸੀਂ ਫੜਾ ਦਿਓ ਫੋਨ ਉਹਨਾਂ ਨੂੰ ਤੇ ਆਇਓ ਮਾੜਾ ਜਿਹਾ।
ਆ ਗਿਆ।
ਆਇਓ ਨਾ, ਉੱਠੋ ਉੱਠੋ ਮੇਰਾ ਪੁੱਤ।
ਇੱਕ ਮਿੰਟ, ਇੱਕ ਮਿੰਟ ਰੁਕੋ ਬਸ, ਮੈਨੂੰ ਨਾ ਸਪੇਸ ਖਾਲੀ ਕਰ ਲੈਣ ਦਿਓ।
ਕਰੋ ਕਰੋ ਕਰੋ। ਤੁਹਾਡੀਆਂ ਭਰਾਵਾਂ ਦੇ ਸਹਿਯੋਗ ਨਾਲ ਹੀ ਇਹਨਾਂ ਵਰਗੀਆਂ ਰੂਹਾਂ ਦੀ ਸੇਵਾ ਮਿਲੀ ਹੈ ਜੀ।
ਜਾਣਾ ਪੈਣਾ ਉੱਥੇ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਜੋ ਕਿ ਆਪਣਾ ਪਰਿਵਾਰ 'ਚ ਬੱਚਾ ਪਹੁੰਚ ਸਕੇ।
ਕੀ ਨਾਮ ਹੈ?
ਰਕੇਸ਼।
ਅੱਜ ਰਕੇਸ਼ ਵਰਗੀਆਂ ਰੂਹਾਂ ਬੜੀਆਂ ਹੀ ਬੜੀਆਂ ਮੰਦੇ ਹਾਲਾਤ 'ਚ ਬੈਠੀਆਂ ਨੇ ਤੇ ਤੁਹਾਡੀਆਂ ਦੁਆਵਾਂ ਨਾਲ ਹੀ ਇਹ ਬੱਚੇ ਠੀਕ ਹੋ ਕੇ ਘਰਾਂ ਜਾਂਦੇ ਨੇ, ਤੁਹਾਡੀਆਂ ਦੁਆਵਾਂ ਨਾਲ। ਤੁਸੀਂ ਦੇਖੋ ਰਕੇਸ਼ ਦਾ ਹਾਲਾਤ ਵੇਖੋ ਤੁਸੀਂ, ਕਿੱਥੋਂ ਤੱਕ ਕੰਡੀਸ਼ਨ ਪਹੁੰਚ ਚੁੱਕੀ ਹੈ। ਇੱਕ ਮਾਂ ਪਿਓ ਨਾ ਹੁੰਦਿਆਂ ਬੱਚਾ ਕਿੱਥੋਂ ਤੱਕ ਪਹੁੰਚਦਾ ਤੁਸੀਂ ਦੇਖ ਹੀ ਰਹੇ ਜੀ। ਬਹੁਤ ਮੰਦੇ ਹਾਲਾਤ 'ਚ ਪਹੁੰਚਿਆ ਬੱਚਾ। ਸ- ਸਾਥ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ, ਪਰਿਵਾਰ 'ਚ ਵਾਪਸ ਆ
ਅ- ਹਾਂਜੀ, ਇੱਥੇ ਬਹਿ ਜਾਂਦੇ ਆ, ਇੱਥੇ ਕੁਰਸੀ ਤੇ ਬਹਿ ਜਾਓ।
ਬਾਰਾਂ
ਜਾਏਗਾ।
ਨਹੀਂ, ਆਪਾਂ ਬਾਹਰ ਜਾਂਦੇ ਆ, ਆ ਬੋ
ਬਾਰਾਂ ਬਾਰਾਂ।
ਨਹੀਂ ਬਾਹਰ ਬੈਠਣਾ,
ਬੜੀ ਆਉਂਦੀ ਆ।
ਬਾਹਰ ਕਿੱਥੇ ਤੱਕ ਜਾਣਾ?
ਆਓ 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 ਇੱਥੇ ਆਪਾਂ ਦੋਵੇਂ ਪਾਵਾਂਗੇ ਭਰਾ,
ਉਹ ਇੱਥੇ ਹੀ ਜਾਣਾ ਕਮਰੇ 'ਚ, ਉੱਠ।
ਛੱਤੇ ਵਾਲੇ ਕਮਰੇ 'ਚ?
ਉੱਥੇ ਚੱਲ ਜਾਂਦੇ
ਨਹੀਂ, ਮੈਨੂੰ ਤਾਂ ਨਹੀਂ ਪਤਾ ਤੁਸੀਂ ਕਿਹੜੇ ਕਮਰੇ 'ਚ ਜਾਣਾ।
ਆਪ ਦੋਵੇਂ। ਮੈਂ ਤੈਨੂੰ ਪਥਿਆ ਵਿਖਾਉਣਾ। ਉੱਠ ਚਲਾ ਆਇਆ,
ਬਾਹਰ ਬਹਿੰਦੇ ਆ, ਹਵਾ 'ਚ ਬਹਿੰਦੇ ਆ, ਇੱਥੇ ਗਰਮੀ
ਉਹ ਮੇਰੇ ਕੋਲ
ਚੱਲ
ਬੜੀ ਆ।
ਤੁਰਿਆ ਨਹੀਂ ਜਾਣਾ, ਮੈਨੂੰ ਉਠਾਉਣਾ ਪੈਣਾ ਨਾ।
ਆਵੇ
ਆਓ
ਆ ਗਿਆ, ਆ
ਆਵੇ ਆਵੇ
ਆਓ ਭਾਈ, ਆਓ ਮਾੜਾ ਜਿਹਾ।
ਗਿਆ ਟਾਈਮ ਤੁਹਾਨੂੰ।
ਆਓ ਭਾਈ
ਤੁਰੇ ਤੁਰੇ ਤੇ ਜਾਓਗੇ ਮਾੜਾ ਮੋਟਾ ਤਾਂ
ਵੀਡੀਓ ਵੀਡੀਓ ਰੱਖੋ ਯਾਰ।
ਨਹੀਂ, ਨਹੀਂ, ਤੁਰਿਆ ਨਹੀਂ ਜਾਣਾ ਨਾ, ਆ ਗੋਡਾ ਟੁੱਟਾ ਪਿਆ ਯਾਰ।
ਤੁਰੋ। ਉਧਰ ਜਾਓ ਭਾਈ।
ਉਹ ਸੌਰੀ
ਵੇਖਿਓ ਮਾੜਾ
ਹੁਣ ਬਲੌਕ ਕਰਤਾ ਬਾਕੀ ਮੇਰੇ ਵਾਲਾ ਭਾਈ, ਮੇਰੇ ਵਾਲਾ
ਹੂੰ ਹੂੰ।
ਵੇਖ।
ਆਓ ਜੀ।
ਧਿਆਨ ਨਾਲ, ਧਿਆਨ।
ਨਹੀਂ ਯਾਰ।
ਤੂੰ ਗਾ ਯਾਰ, ਵੀਡੀਓ ਨਾ ਬੰਦ ਕਰੀ।
ਇਹਨੂੰ ਇਹ।